ਮਾਤਾ ਗੁਜਰੀ ਜੀ ਭਲਾਈ ਕੇਂਦਰ ਸੰਸਥਾ ਦੇ ਵਿਹੜੇ ਵਿੱਚ ਅੱਜ ਇੱਕ ਬਹੁਤ ਹੀ ਸੁਹਾਵਣਾ ਤੇ ਖੁਸ਼ੀ ਭਰਿਆ ਮਾਹੌਲ ਬਣਿਆ ਹੋਇਆ ਹੈ। ਅੱਜ ਸ਼ਹਿਰ ਵਾਸੀਆਂ ਵੱਲੋਂ ਆਪਣੇ ਪੁੱਤਾਂ ਤੇ ਪੋਤੀਆਂ ਦੇ ਪਹਿਲੇ ਸਾਲ ਦੀ ਖੁਸ਼ੀ ਨੂੰ ਲੋਹੜੀ ਦੇ ਪਾਵਨ ਤਿਉਹਾਰ ਨਾਲ ਜੋੜ ਕੇ ਮਨਾਇਆ ਜਾ ਰਿਹਾ ਹੈ। ਅੱਜ ਇੱਥੇ ਮਾਵਾਂ ਦੀਆਂ ਦੁਆਵਾਂ, ਦਾਦਿਆਂ ਦੀਆਂ ਮੁਸਕਾਨਾਂ ਤੇ ਨੰਨ੍ਹੇ ਬੱਚਿਆਂ ਦੀਆਂ ਕਿਲਕਾਰੀਆਂ ਨਾਲ ਮਾਹੌਲ ਹੋਰ ਵੀ ਖੂਬਸੂਰਤ ਬਣ ਗਿਆ। ਇਸ ਮੌਕੇ ਲੋਕਧਾਰਾ ਨਾਲ ਜੁੜੀਆਂ ਸੋਹਣੀਆਂ ਕਵਿਤਾਵਾਂ ਗਾਈਆਂ ਗਈਆਂ, ਰਵਾਇਤੀ ਢੰਗ ਨਾਲ ਲੋਹੜੀ ਸੇਕੀ ਗਈ ਅਤੇ ਵਾਹਿਗੁਰੂ ਦੇ ਸ਼ੁਕਰਾਨੇ ਨਾਲ ਨਵੀਂ ਪੀੜ੍ਹੀ ਲਈ ਚੰਗੇ ਭਵਿੱਖ ਦੀ ਅਰਦਾਸ ਕੀਤੀ ਗਈ।
ਰਾਤੀ ਦਾਦੀ ਦੇ ਕੋਲ ਬੱਚੇ ਬਹਿਣਾ ਭੁੱਲ ਗਏ, ਚਾਚਾ ਤਾਇਆ ਬਾਪੂ ਬੇਬੇ ਕਹਿਣਾ ਭੁੱਲ ਗਏ। ਨੈਟ ਗੂਗਲ ਵਿੱਚ ਰੁੱਝ ਗਏ ਨੇ ਸਾਰੇ, ਆਂਟੀ ਅੰਕਲ, ਮਾਂ ਨੂੰ ਮੋਮ, ਪਿਓ ਨੂੰ ਡੈਡ ਆਖਦੇ ਸਾਰੇ।
ਕੀ ਬਾਤ ਹੈ, ਵੈਰੀ ਗੁੱਡ।
ਪੂਰਨ ਸਿੰਘਾ, ਆਪਾਂ ਕਿਸ ਕਿਸ ਨੂੰ ਕਹੀਏ, ਇੱਕੋ ਰਸਤੇ ਤੁਰ ਪਈ ਦੁਨੀਆ ਸਾਰੀ। ਨੈਟ ਨੂੰ ਲੋਕਾਂ ਨੇ ਬਾਪ ਬਣਾਇਆ, ਗੂਗਲ ਨੂੰ ਮਾਂ ਪਿਆਰੀ। ਅੱਗੇ ਆਪਾਂ ਕਹਿੰਦੇ ਫਲਾਣੀ ਗੱਲ ਚਾਚੇ ਨੂੰ ਪੁੱਛ ਲਓ, ਬਾਪੂ ਨੂੰ ਪੁੱਛ ਲਓ, ਤਾਏ ਨੂੰ ਪੁੱਛ ਲਓ। ਹੁਣ ਕਹਿੰਦਾ ਯਾਰ ਗੂਗਲ ਤੇ ਮਾਰ ਉਂਗਲ ਕਰ ਲਓ। ਹੁਣ ਗੂਗਲ ਨੂੰ ਮਾਂ ਬਣਾ ਰੱਖਿਆ, ਨੈਟ ਨੂੰ ਪਿਓ ਬਣਾ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਲੋਹੜੀ ਦੀਆਂ ਅਤੇ ਕੱਲ੍ਹ ਨੂੰ ਆਉਣ ਵਾਲੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵਿਖੇ ਜੋ ਪਹਿਲਾ ਸਾਲ ਲੋਹੜੀ ਆਈ ਹੈ, ਸੋ ਇਸ ਵਿਹੜੇ ਦੇ ਵਿੱਚ ਲੋਹੜੀ ਬਾਲੀ ਗਈ ਹੈ, ਸ਼ੁਕਰਾਨਾ ਕੀਤਾ ਗਿਆ ਪਰਮਾਤਮਾ ਦਾ। ਮੈਂਬਰ ਪਹੁੰਚੇ ਨੇ ਸਾਰੇ, ਸਭ ਦਾ ਜੀ ਆਇਆਂ, ਧੰਨਵਾਦ। ਸਾਰਿਆਂ ਨੂੰ ਦੁਬਾਰਾ ਫਿਰ ਲੋਹੜੀ ਤੇ ਮਾਘੀ ਦੀਆਂ ਬਹੁਤ ਮੁਬਾਰਕਾਂ। ਸੋ ਖੁਸ਼ੀਆਂ ਭਰਿਆ ਤਿਉਹਾਰ ਹੈ। ਸਾਡੇ ਵਿੱਚ ਈਓ ਜੀ ਬੈਠੇ ਨੇ ਕੁਲਵਿੰਦਰ ਸਿੰਘ ਜੀ, ਇਹਨਾਂ ਦੀ ਪੋਤੀ ਦੀ ਪਹਿਲੀ ਲੋਹੜੀ ਹੈ। ਰਾਮਦੇਵ ਸ਼ਰਮਾ ਜੀ, ਉਹਨਾਂ ਦੇ ਪੋਤੇ ਦੀ ਪਹਿਲੀ ਲੋਹੜੀ ਸੀ, ਉਹ ਆ ਕੇ ਚਲੇ ਗਏ ਸੀਗੇ। ਸੋ ਹੋਰ ਵੀ ਜਿਨ੍ਹਾਂ ਦੇ ਘਰਾਂ ਵਿੱਚ ਖੁਸ਼ੀਆਂ ਆਈਆਂ ਨੇ, ਜਿਸ ਤਰ੍ਹਾਂ ਇੱਥੇ ਕਵਿਤਾ ਗਾਈਆਂ ਗਈਆਂ ਨੇ ਦਾਰਾ ਸਿੰਘ ਜੀ ਵੱਲੋਂ ਅਤੇ ਪੂਰਨ ਸਿੰਘ ਜੀ ਵੱਲੋਂ ਕਿ ਧੀਆਂ ਵੀ ਘੱਟ ਨਹੀਂ ਹੈਗੀਆਂ ਅੱਜ ਦੇ ਸਮਾਜ ਦੇ ਵਿੱਚ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੋ ਮੈਂਬਰ ਵੀ ਇੱਥੇ ਪਹੁੰਚੇ ਨੇ, ਸਭ ਦਾ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।